ਮੇਰੇ ਕੋਲ ਇੱਕ ਮੰਗ ਇਹੋ ਜਿਹੀ ਆਈ, ਮੈਨੂੰ ਇੰਨੀ, ਮਤਲਬ ਮੈਂ ਕੀ ਕਵਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਇਹ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਘਰੇ ਲੈ ਕੇ ਜਾਂਦੇ ਆ, ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀਗਾ ਜੀ ਉਹ ਗੱਡੀ ਤੇ। ਉਹ ਕਹਿੰਦੇ ਜੀ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ। ਮੈਂ ਅਫਸਰਾਂ ਨੂੰ ਬੁਲਾਇਆ, ਕਹਿੰਦੇ ਹਾਂਜੀ ਕਰ ਤਾਂ ਸਕਦੇ ਹਾਂ, ਬਸ ਇਹ ਹੈ ਜੀ ਕਮਰਸ਼ੀਅਲ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ, ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾਹ ਕੇ ਚੜ੍ਹਦੇ ਹਾਂ ਯਾਰ। ਹੁਣ ਤਾਂ ਅਸੀਂ ਰੋਜ਼ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ, ਪਾਲਕੀ ਵਾਲੀ ਗੱਡੀ ਆਪਾਂ ਜ਼ਿਆਦਾ ਲੈ ਕੇ ਜਾਂਦੇ ਹਾਂ, ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਤੇ। ਕਿੰਨੇ ਕਿੰਨੇ ਸੀ ਟੈਕਸ? ਗਿਆਰਾਂ ਲੱਖ ਰੁਪਈਆ ਜੀ। ਗਿਆਰਾਂ ਲੱਖ ਰੁਪਈਆ ਕੀ ਹੈ ਦੱਸੋ ਜੀ।